ਝੋਲੀ ਦੇ ਵਿੱਚ ਵੱਡੀਆਂ ਦਾਤਾਂ ਪਾ ਕੇ ਜਾਣਾ, ਇਹ ਵਡਮੁੱਲੇ ਪੁਰਖਾਂ ਦੇ ਹਿੱਸੇ ਆਉਂਦਾ ਹੈ। ਇਹਦੇ ਲਈ ਸਰਦਾਰ ਬਲਜੀਤ ਸਿੰਘ ਹੋਰੀਂ ਵਧਾਈ ਦੇ ਪਾਤਰ ਨੇ। ਇਹ ਆਏ ਇੱਥੇ ਛੇ ਪਾਤਸ਼ਾਹ ਦੀ ਸਥਾਨ ਤੇ, ਇਹਨਾਂ ਨੂੰ ਸੇਵਾਵਾਂ ਕਰਨ ਦਾ ਮੌਕਾ ਮਿਲਿਆ। ਇਹਨਾਂ ਦੇ ਪਰਿਵਾਰ ਦੀਆਂ ਸਤਿਗੁਰਾਂ ਨੇ ਬੜੀਆਂ ਬਖਸ਼ਿਸ਼ਾਂ ਕਰਕੇ ਜਿਹੜੀਆਂ ਸੀ ਇਹਨਾਂ ਨੂੰ ਝੋਲੀ ਦੇ ਵਿੱਚ ਪਾਈਆਂ। ਪਰਿਵਾਰ ਦੇ ਮੈਂਬਰ ਸਾਰੇ ਆਪੋ ਆਪਣੀ ਥਾਵਾਂ ਤੇ ਸੈਟਲ ਨੇ। ਸੋ ਮੈਂ ਤੇ ਇਹ ਗੱਲ ਹੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਨੌਕਰੀ ਅਸੀਂ ਕਰਨੀ ਆ, ਜਦੋਂ ਅਸੀਂ ਸਰਵਿਸ ਦੇ ਵਿੱਚ ਜੁਆਇਨ ਕਰਦੇ ਹਾਂ, ਉਦੋਂ ਇੱਕ ਅਸੀਂ ਅੰਦਰੂਨੀ ਤੌਰ ਤੇ ਵੀ ਸਹੁੰ ਚੁੱਕਦੇ ਹਾਂ, ਆਪਣੀ ਆਤਮਾ ਵੀ ਇਸ ਗੱਲ ਨੂੰ ਪ੍ਰੇਰਿਤ ਕਰਦੀ ਹੈ ਕਿ ਜਿੰਨਾ ਸਮਾਂ ਮੈਂ ਗੁਰੂ ਸਾਹਿਬ ਬਖਸ਼ਿਸ਼ ਕਰਨਗੇ ਤੇ ਮੈਂ ਸਮਰਪਿਤ ਭਾਵਨਾ ਦੇ ਨਾਲ ਕੰਮ ਕਰਾਂਗਾ। ਲੇਕਿਨ ਜਿਹੜੇ ਸਮਰਪਿਤ ਭਾਵਨਾ ਦੇ ਨਾਲ ਕੰਮ ਕਰਕੇ ਜਾਂਦੇ ਨੇ, ਉਹਨਾਂ ਦੀ ਲੋਕਾਈ ਤੇ ਪ੍ਰਸ਼ੰਸਾ ਕਰਦੀ ਉਹ ਹੈ, ਲੇਕਿਨ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਪਾਤਰ ਵੀ ਬਣਦੇ ਨੇ। ਸੋ ਮੇਰੀ ਤਾਂ ਅਰਦਾਸ ਹੈ, ਇਹਨਾਂ ਦੇ ਨਾਲ ਬੜੀ ਮਿੱਤਰਤਾ, ਭਰਾਵਾਂ ਵਾਂਗੂ ਅਸੀਂ ਵਿਚਰੇ ਹਾਂ। ਗੁਰਦੁਆਰਾ ਸਾਹਿਬ ਤੋਂ, ਡਿਊਟੀ ਤੋਂ ਉੱਪਰ ਜਾ ਕੇ ਵੀ ਸਾਡੇ ਬੜੇ ਪਰਿਵਾਰਕ ਨੇੜਤਾ ਦੇ ਰਿਸ਼ਤੇ ਇਹਨਾਂ ਦੇ ਨਾਲ ਬਣੇ ਹੋਏ ਨੇ। ਤੇ ਗੁਰੂ ਅੱਗੇ ਅਰਦਾਸ ਹੈ ਵੀ ਇਹ ਹਮੇਸ਼ਾ ਇਹਨਾਂ ਨੂੰ ਚੰਗੀ ਸਿਹਤ, ਚੜ੍ਹਦੀ ਕਲਾ ਦੇ ਵਿੱਚ ਰੱਖਣ ਅਤੇ ਜਿਸ ਤਰ੍ਹਾਂ ਇਹ ਪਿਆਰ ਇਹ ਸਾਰੇ ਸਟਾਫ ਦੇ ਨਾਲ ਬਣਿਆ ਹੈ, ਗੁਰੂ ਸਾਹਿਬ ਦੇ ਨਾਲ ਬਣਿਆ, ਛੇ ਪਾਤਸ਼ਾਹ ਜੀ ਨਾਲ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਣਿਆ ਰਵੇ। ਤੇ ਭਾਵੇਂ ਇਹ ਲੱਗਦਾ ਵੀ ਸੱਠਾਂ ਦੇ ਨੇੜੇ ਜਾ ਕੇ ਬੰਦਾ ਰਿਟਾਇਰ ਹੁੰਦਾ ਹੈ, ਪਰ ਲੱਗਦੇ ਦੇਖਣ ਨੂੰ ਅਜੇ ਵੀ ਜੋ ਹਸਮੁਖ ਚਿਹਰਾ ਦੇਖਦਾ ਵੀ ਨੌਜਵਾਨ ਹੀ ਲੱਗਦੇ ਨੇ। ਤੇ ਗੁਰੂ ਕਿਰਪਾ ਕਰੇ ਇਹਨਾਂ ਦੇ ਚਿਹਰੇ ਤੇ ਜਿਹੜੀ ਰੂਹਾਨੀਅਤ ਹੈ ਇਸੇ ਤਰ੍ਹਾਂ ਬਣੀ ਰਵੇ। ਮੇਰੇ ਮੈਂ ਆਪਣੇ ਵੱਲੋਂ ਅਤੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਸਰਦਾਰ ਦਵਿੰਦਰ ਸਿੰਘ ਜੀ ਖੱਟੜਾ, ਉਹਨਾਂ ਦੇ ਬੇਟੇ ਨਵਤੇਜ ਸਿੰਘ ਜੀ ਖੱਟੜਾ ਹੋਰਾਂ ਦੇ ਵੱਲੋਂ, ਮੈਨੇਜਰ ਸਰਦਾਰ ਇਕਬਾਲ ਸਿੰਘ ਜੀ ਤੇ ਸਮੁੱਚੇ ਸਟਾਫ ਦੇ ਵੱਲੋਂ ਮੈਂ ਇਹਨਾਂ ਦਾ ਇੰਨੀਆਂ ਵਡਮੁੱਲੀਆਂ ਸੇਵਾਵਾਂ ਬਾਖੂਬੀ ਨਿਭਾਉਣ ਦੇ ਲਈ ਇਹਨਾਂ ਦੀ ਮੈਂ ਪ੍ਰਸ਼ੰਸਾ ਕਰਦਾ ਤੇ ਧੰਨਵਾਦ ਕਰਦਾ। ਗੁਰੂ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਜ਼ਿੰਦਗੀ ਦੇ ਵਿੱਚ ਇਹ ਹਰ ਖੇਤਰ ਦੇ ਵਿੱਚ ਉੱਨਤੀਆਂ ਤਰੱਕੀਆਂ ਮਾਣਨ। ਇਹਨਾਂ ਦਾ ਪਰਿਵਾਰ ਜਿਹੜਾ ਹੈ, ਇਹਨਾਂ ਦੇ ਸਨੇਹੀ ਜਿਹੜੇ ਨੇ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪਾਲ ਸਿੰਘ ਜੀ ਜੱਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਗਿਆਨੀ ਬਲਜੀਤ ਸਿੰਘ ਜੀ ਦੇ ਪ੍ਰਥਾਏ ਬਹੁਤ ਹੀ ਸੋਹਣੀਆਂ ਵਿਚਾਰਾਂ ਆਪ ਜੀ ਨੂੰ ਸਰਵਣ ਕਰਵਾਈਆਂ। ਸੋ ਹੁਣ ਦਾਸ ਬੇਨਤੀ ਕਰੇਗਾ, ਗਿਆਨੀ ਬਲਜੀਤ ਸਿੰਘ ਜੀ ਦਾ ਸਨਮਾਨ ਹੋਣਾ ਹੈ।